ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel kuldeep bhangu ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਦੋ ਟਰਾਲੀਆਂ ਦੀ। ਇੱਕ ਹੀ ਘਰ ਇਹ ਦੋਨੇ ਟਰਾਲੀਆਂ ਨੇਗੀਆਂ, ਇੱਕ ਸੋਲਾਂ ਬਾਏ ਸੱਤ ਦੀ ਆ, ਦੂਸਰੀ ਸਾਢੇ ਅਠਾਰਾਂ ਤੇ ਸੱਤ ਫੁੱਟ। ਪਹਿਲਾਂ ਆਪਾਂ ਸੋਲਾਂ ਬਾਏ ਸੱਤ ਬਾਰੇ ਗੱਲ ਕਰ ਲਈਏ। ਇਹ ਟਰਾਲੀ ਤੇ ਸਾਰਾ ਮਾਲ ਸੇਲ ਦਾ ਲੱਗਿਆ ਹੋਇਆ ਹੈਗਾ, ਰੇਲ ਦਾ ਹਿੱਸਾ ਲੱਗਿਆ ਹੋਇਆ ਹੈਗਾ। ਬਾਕੀ ਬਣਾਵਟ ਤੁਸੀਂ ਟਰਾਲੀ ਦੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋਗੇ। ਪੂਰੀ ਹੈਵੀ ਟਰਾਲੀ ਬਣੀ ਹੋਈ ਹੈਗੀ। ਟਰਾਲੀ ਇੱਕ ਨੰਬਰ 'ਚ ਬਣੀ ਹੋਈ ਹੈਗੀ, ਜਮਾਂ ਐਨ ਫੁੱਲ ਹੈਵੀ ਟਰਾਲੀ ਹੈਗੀ। ਤੇ ਵੀਰ ਹੋਰਾਂ ਨੇ ਇਹਦਾ ਰੇਟ ਰੱਖਿਆ ਹੋਇਆ ਹੈਗਾ ਦੋ ਲੱਖ ਸੱਠ ਹਜ਼ਾਰ ਰੁਪਏ ਵੀਰ ਹੋਰੀ ਇਹਦਾ ਮੁੱਲ ਕਰਦੇ ਨੇਗੇ। ਸਕਰੀਨ ਉੱਤੇ ਨੰਬਰ ਦੇਤਾ ਆਪਾਂ ਨੇ ਬਾਈ ਹੋਰਾਂ ਦਾ, ਉਹਨਾਂ ਨੂੰ ਫੋਨ ਲਾ ਕੇ ਸੰਪਰਕ ਕਰ ਸਕਦੇ ਹੋਗੇ। ਆਪਾਂ ਬਾਈ ਹੋਰਾਂ ਦਾ ਏਰੀਆ ਦੱਸ ਦਈਏ, ਅੰਮ੍ਰਿਤਸਰ ਏਰੀਆ, ਪਿੰਡ ਮਜੀਠਾ, ਉੱਥੇ ਖੜ੍ਹੀਆਂ ਨੇ ਇਹ ਦੋਨੇ ਟਰਾਲੀਆਂ। ਆਹ ਨੰਬਰ 'ਤੇ ਸੰਪਰਕ ਕਰਕੇ ਵੀਰ ਹੋਰਾਂ ਨਾਲ ਗੱਲ ਕਰ ਲਿਓ। ਫੇਰ ਦੱਸ ਦਈਏ, ਇਹ ਟਰਾਲੀ ਸੋਲਾਂ ਬਾਏ ਸੱਤ ਆ ਗਈ, ਵਿਦਆਊਟ ਜੈਕ, ਸੋਲਾਂ ਬਾਏ ਸੱਤ ਫੁੱਟ ਟਰਾਲੀ ਹੈਗੀ। ਟਰਾਲੀ ਜਮਾਂ ਐਨ ਸਫਾਈ ਨਾਲ ਬਣੀ ਹੋਈ ਹੈਗੀ। ਬਾਕੀ ਆ ਤੁਹਾਨੂੰ ਫੋਨ 'ਤੇ ਗੱਲ ਕਰਕੇ ਆਪ ਹੀ ਪਤਾ ਲੱਗ ਜਾਂਦਾ, ਵੀਰ ਹੋਰੀ ਤੁਹਾਨੂੰ ਫੁੱਲ ਜਾਣਕਾਰੀ ਦੇ ਦੇਣਗੇ। ਆਪਣਾ ਕੰਮ ਹੈ ਬਸ ਤੁਹਾਡੇ ਸਾਹਮਣੇ ਇੱਕ ਵਾਰ ਲਿਆਉਣਾ, ਬਾਕੀ ਤਾਂ ਫੋਨ 'ਤੇ ਦੇਖੋ ਹਰ ਇੱਕ ਗੱਲ ਹੋ ਜਾਂਦੀ ਹੈਗੀ। ਨੰਬਰ ਆਪਾਂ ਨੇ ਬਾਈ ਹੋਰਾਂ ਦਾ ਦੇਤਾ, ਚੈੱਕ ਕਰ ਸਕਦੇ ਹੋ ਤੁਸੀਂ। ਟਰਾਲੀ ਸਜਾਵਟ ਨਾਲ ਬਣੀ ਹੋਈ ਹੈ ਟਰਾਲੀ, ਐ ਸ਼ੌਂਕੀਆ ਟਰਾਲੀ ਤਿਆਰ ਹੋਈ ਹੋਈ ਹੈਗੀ। ਇਹਦਾ ਮੁੱਲ ਦੋ ਲੱਖ ਸੱਠ ਹਜ਼ਾਰ ਰੁਪਈਏ, ਬਾਕੀ ਮੌਕੇ 'ਤੇ ਵੀਰ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਆਹ ਟਰਾਲੀ ਆ, ਤੁਸੀਂ ਚੈੱਕ ਕਰ ਸਕਦੇ ਹੋ, ਇਹਦੀਆਂ ਫੋਟੋਆਂ ਆਈਆਂ ਨੇ ਆਪਣੇ ਕੋਲੇ। ਇਹ ਸਾਢੇ ਅਠਾਰਾਂ ਫੁੱਟ ਲੰਮੀ ਹੈਗੀ ਅਤੇ ਸੱਤ ਫੁੱਟ ਵਿੱਚੋਂ ਚੌੜੀ ਹੈ। ਮਾਲ ਇਹ 'ਤੇ ਵੀ ਸੇਲ ਦਾ ਲੱਗਿਆ ਹੋਇਆ ਹੈਗਾ, ਰੇਲ ਦਾ ਹਿੱਸਾ ਲੱਗਿਆ ਹੋਇਆ ਹੈਗਾ। ਚੌਂਕੜਾ ਸੱਠ ਸੱਤਰ ਪੈਸੇ ਟਾਇਰ ਨੇ, ਫੁੱਲ ਵਧੀਆ ਚੌਂਕੜਾ ਲੱਗਿਆ ਹੋਇਆ ਟਰਾਲੀ 'ਤੇ। ਟਰਾਲੀ ਦੀ ਸਜਾਵਟ ਇਹਦੀ ਵੀ ਪੂਰੀ ਹੈਗੀ, ਤੁਸੀਂ ਆਪ ਫੋਟੋ ਚੈੱਕ ਕਰ ਸਕਦੇ ਹੋ। ਇਹ ਇਹੀ ਵੀਰ ਲਵੇ ਦੋਨੇ ਟਰਾਲੀਆਂ ਨੇਗੀਆਂ। ਫੋਨ ਲਾ ਕੇ ਜਿਹੜੀ ਵੀ ਟਰਾਲੀ ਤੁਹਾਨੂੰ ਪਸੰਦ ਆਉਂਦੀ ਆ ਉਹ ਖਰੀਦ ਸਕਦੇ ਹੋ। ਆਹ ਚੌਂਕੜਾ ਦੇਖ ਸਕਦੇ ਹੋ, ਟਾਇਰ ਤੁਸੀਂ ਆਪ, ਕੋਈ ਕੱਟ ਨਹੀਂ ਹੈਗਾ ਚੌਂਕੜੇ 'ਚ, ਸਾਫ਼ ਬੇਦਾਗ ਟਾਇਰ ਲੱਗੇ ਹੋਏ ਨੇਗੇ। ਵਧੀਆ ਯਾਰ ਟਰਾਲੀ, ਜਿਹੜੇ ਬਾਈ ਨੇ ਸ਼ੌਂਕੀਆ ਲੈਣੀ ਆ ਉਹਦੇ ਵਾਸਤੇ ਦੋਨੇ ਟਰਾਲੀਆਂ ਫਿੱਟ ਨੇਗੀਆਂ। ਏਰੀਆ ਦੱਸ ਦਈਏ ਆਪਾਂ ਵੀਰਾਂ ਦਾ ਫੇਰ, ਅੰਮ੍ਰਿਤਸਰ ਏਰੀਆ, ਪਿੰਡ ਮਜੀਠਾ। ਇਹਦਾ ਮੁੱਲ ਹੈਗਾ ਦੋ ਲੱਖ ਨੱਬੇ ਹਜ਼ਾਰ ਰੁਪਈਆ। ਫੋਨ ਲਾ ਕੇ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋਗੇ। ਧੰਨਵਾਦ ਸਾਰਿਆਂ।